ਲੇ ਕਈ ਸਾਲਾਂ ਤੋਂ ਕਟਨਾਮਾ ਹੋਈਆਂ ਹਰ ਇੱਕ ਬੰਦੇ ਦੇ ਹਿਰਦੇ ਬਲੁੰਦਰੇ ਗਏ ਚਾਹੇ ਉਹ Hindu ਧਰਮ ਨਾਲ ਸੰਬੰਧਿਤ ਹੈ ਸਨਾਤਨ ਨਾਲ ਸੰਬੰਧਿਤ ਹੈ ਜੈਨ ਧਰਮ ਨਾਲ ਸੰਬੰਧਿਤ ਹੈ ਮੁਸਲਮਾਨ ਧਰਮ ਨਾਲ ਸੰਬੰਧਿਤ ਹੈ ਹਰ ਇੱਕ ਦੇ ਹਿਰਦੇ ਬਲੁੰਦਰੇ ਗਏ ਭਾਵੇਂ ਉਹ ਕੋਈ ਧਾਰਮਿਕ ਸਥਾਨ ਜਿਹੜਾ ਉੱਥੇ ਕੋਈ ਕਾਲਖ ਮੱਥੀ ਗਈ ਹੋਵੇ ਡਾਕਟਰ ਸਾਹਿਬ ਬੀਮਰਾਓ ਅੰਬੇਦਕਰ ਦੇ ਕਦੇ ਉਹਨਾਂ ਦੀ ਜਿਹੜਾ ਬੁੱਤ ਲੱਗੇ ਨੇ ਉਹਨਾਂ ਨੂੰ ਨੁਕਸਾਨ ਪਹੁੰਚਾਇਆ ਗਿਆ ਸਾਡੇ ਸਾਡੇ ਹੇਰ ਦੇ ਬਲੁੰਦਰੇ ਜਾਂਦੀ ਪਰ ਆਪ ਹੀ ਮੰਨਿਆ ਸਾਰਿਆਂ ਨੇ ਕਿ ਕੋਈ ਸਜ਼ਾ ਹੈ ਹੀ ਨਹੀਂ ਸੀ 2-3 ਸਾਲ ਬਾਅਦ ਬਾਹਰ ਆ ਕੇ ਫੇਲ ਲਕਾਰੇ ਮਾਰਨ ਲੱਗ ਜਾਂਦੇ ਨੇ ਉਹ ਕਿ ਕਰ ਲਓ ਸਾਡਾ ਕੀ ਕਰਨਾ ਹੈ ਅਸੀਂ ਤਾਂ ਆ ਗਏ ਬਾਹਰ ਆ ਕੇ ਉਹਨਾਂ ਦੀ ਸਨਮਾਨ ਹੋਣ ਲੱਗ ਜਾਂਦੇ ਨੇ ਦੂਜੇ ਧਰਮ ਵਾਲੋਂ ਪੋਲਰਾਈਜੇਸ਼ਨ ਸুইস ਕਰਕੇ ਇੱਕ ਕਾਨੂੰਨ ਬਹੁਤ ਜ਼ਰੂਰੀ ਹੈ ਕਿਉਂਕਿ ਜੇ ਮਸਾਲੀ ਸਜ਼ਾ ਨਹੀਂ ਮਿਲੂਗੀ ਆਪਰੇ ਸਿਆਣੇ ਕਹਿੰਦੇ ਜੀ ਕਾ ਮਾਰ ਕੇ ਟੰਗਣਾ ਪਊਗਾ ਤਾਂ ਹਟੂਆ ਕੰਮ ਜੇ ਮਸਾਲੀ ਸਜਾ ਨਹੀਂ ਮਿਲੂਗੀ ਤਾਂ ਕੋਈ ਡਰੂਗਾ ਹੀ ਨਹੀਂ ਤੀਜੇ ਕਦਨ ਹੋ ਜਾਂਦਾ ਕੰਮ ਕਦੇ ਕਿਤੇ ਕੁਰਾਨ ਸ਼ਰੀਫ ਦੀ ਹੋਗੀ ਬੇਅਦਬੀ ਕਦੇ ਕਿਤੇ ਤੇ ਭਗਵਤ ਗੀਤਾ ਦੀ ਕਦੇ ਗੁਰੂ ਗ੍ਰੰਥ ਸਾਹਿਬ ਦੀ ਔਰ ਸਭ ਤੋਂ ਵਧੀਆ ਤਰੀਕਾ ਕੀ ਹੈ ਮਾਨਸਿਕ ਤੌਰ ਤੇ ਰੋਗੀ ਸੀ ਸੋ ਇਹ ਇੱਕ ਬਚਨ ਦਾ ਤਰੀਕਾ ਸੀ ਇਹ ਮਾਨਸਿਕ ਤੌਰ ਤੇ ਰੋਗੀ ਹੀ ਕਿਉਂ ਜਾਂਦੇ ਨੇ ਵੀ ਉੱਥੇ ਸੋਚ ਕਰਕੇ ਇਹਨੂੰ ਸਮਝਣ ਦੀ ਲੋੜ ਹੈ ਕਿ ਗੁਰੂ ਸਾਹਿਬ ਜੇ ਇੱਕ ਅੰਗ ਦਾ ਵੀ ਅਸੀਂ ਵਿਸਤਾਰ ਕਰਨ ਲੱਗੇ ਸਪੀਕਰ ਸਾਹਿਬ ਵਿਸਤਾਰ ਸਹਿਤ ਵਿਆਖਿਆ ਇੱਕ ਅੰਗ ਦੀ ਵੀ ਕਈ ਮਹੀਨੇ ਲੱਗ ਸਕਦੇ ਐ ਇਹੋ ਜਾਂ ਸਾਡੇ ਕੋਲ ਖਜ਼ਾਨਾ ਪਿਆ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਚ ਸਾਡੇ ਕੋਲੇ ਵੈਰਾਗੀ ਕੀਰਤਨ ਹੈ ਸਾਡੇ ਕੋਲੇ ਆਨੰਦ ਸਾਹਿਬ ਦਾ ਪਾਠ ਹੈ ਸਾਡੇ ਕੋਲੇ ਮੂਲ ਮੰਤਰ ਹੈ ਸਾਡੇ ਕੋਲੇ ਰੈਰਾਜ ਸਾਹਿਬ ਹੈ ਸਾਡੇ ਕੋਲੇ ਅੰਮ੍ਰਿਤ ਵੇਲੇ ਜਿਹੜਾ ਪਾਠ ਹੁੰਦਾ ਮਤਲਬ ਆਸਾ ਦੀ ਵਾਰ ਆ ਸਾਡੇ ਕੋਲੇ ਕੀ ਲਿਖਿਆ ਗੁਰੂ ਸਾਹਿਬ ਨੇ ਪਵਨ ਗੁਰੂ ਪਾਣੀ ਪੈਤਾ ਮਾਤਾ ਤਰਤ ਮਹਤ ਕਦੋਂ ਲਿਖਿਆ ਗੁਰੂ ਸਾਹਿਬ ਦਾ 1469 ਚ ਜਨਮ ਸੀ 1539 ਚ ਜੋਤੀ ਜੋਤ ਸਮਾਏ ਸੀ ਉਹਦੇ ਵਿੱਚ ਹੀ ਲਿਖਿਆ ਹੋਊਗਾ ਕਿਤੇ ਇਹਦਾ ਮਤਲਬ 6-700 ਸਾਲ ਪਹਿਲਾਂ ਗੁਰੂ ਸਾਹਿਬ ਲੈਗੇ ਸੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤ ਪਵਨ ਹਵਾ ਹਵਾ ਨੂੰ ਗੁਰੂ ਦਾ ਦਰਜਾ ਪਾਣੀ ਨੂੰ ਪਿਤਾ ਦਰਜਾ ਧਰਤੀ ਨੂੰ ਮਾਤਾ ਉਸ ਵੇਲੇ ਤਾਂ ਨਹੀਂ ਕੋਈ ਫੈਕਟਰੀ ਥੱਲੇ ਪਾਣੀ ਪਾਉਂਦੀ ਹੋਣੀ ਡੰਪਿੰਗ ਕਰਦੀ ਹੋਣੀ ਗੰਦੇ ਪਾਣੀ ਨੂੰ ਉਸ ਵੇਲੇ ਤਾਂ ਨਹੀਂ ਕੋਈ ਸਪਰੇਅ ਕਰਕੇ ਧਰਤੀ ਨੂੰ ਜ਼ਹਿਰੀਲਾ ਕਰਦਾ ਹੋਣਾ ਉਸ ਵੇਲੇ ਤਾਂ ਨਹੀਂ ਕੋਈ ਪਰਾਲੀ ਨੂੰ ਅੱਗ ਲਾ ਕੇ ਹਵਾ ਨੂੰ ਜ਼ਹਿਰੀਲਾ ਕਰਦਣ ਗੁਰੂ ਸਾਹਿਬ ਨੇ ਉਦੋਂ ਲਿਖਤਾ ਸੀ ਕਿ ਆਹ ਤਿੰਨ ਚੀਜ਼ਾਂ ਬਚਾ ਲਿਓ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤ ਆਹ ਤਿੰਨ ਚੀਜ਼ਾਂ ਬਚਾ ਲ ਬਦ ਕਿਸਮਤੀ ਹੈ ਸਾਡੀ ਕਿ ਹਜੇ ਤੱਕ ਅਸੀਂ ਇਹਨਾਂ ਤਿੰਨਾਂ ਨੂੰ ਬਚਾਉਣ ਨੂੰ ਫਿਰਦੇ ਆਂ ਜੀ ਤਿੰਨਾਂ ਨੂੰ ਅਸੀਂ ਹਜੇ ਤੱਕ ਬਚਾ ਨਹੀਂ ਰਹੇ ਜੀ ਸਰਕਾਰਾਂ ਆ ਗਈਆਂ ਇਹਨਾਂ ਦੀਆਂ ਵੀ ਆ ਗਈਆਂ ਉਹਨਾਂ ਦੀਆਂ ਵੀ ਆ ਗਈਆਂ ਕੀ ਕਰੀ ਜਾਨੇ ਜੀ ਅਮਰੀਕਾ ਕੈਨੇਡਾ ਨੇ ਉਹਨਾਂ ਨੇ ਉਹਦਾ ਪਾਣੀ ਛੇੜਿਆ ਨਹੀਂ ਹੈਗਾ ਥੱਲੋਂ ਹਜੇ ਉਹ ਕਹਿੰਦੇ ਅਸੀਂ ਬਾਤ ਕਰਾਂਗੇ ਜਦੋਂ ਮੁੱਕ ਗਿਆ ਧਰਤੀ ਤੇ ਉਹ ਇਧਰੋਂ ਉਧਰੋਂ ਲੜੀ ਜਾਂਦੇ ਆ ਤੇਲ ਪਿੱਛੇ ਵੀ ਲੜੀਆਂ ਤੇਲ ਉਹਨਾਂ ਕੋਲੇ ਵੀ ਬਹੁਤ ਹੈ ਤੇਲ ਪਿੱਛੇ ਲੜਾਈਆਂ ਲੜੀ ਜਾਂਦੇ ਆ ਇਧਰੋਂ ਉਧਰੋਂ ਤੇਲ ਲਈ ਜਾਂਦੇ ਆ ਆਪਦਾ ਨਹੀਂ ਛੇੜਦੇ ਜੀ ਉਹ ਕਹਿੰਦੇ ਜਦੋਂ ਮੁੱਕ ਗਿਆ ਉਦੋਂ ਗੱਡਾਂਗੇ ਇਸ ਦਾ ਆਪਣਾ ਐਈ ਉਹਨਾਂ ਦੀ ਹਵਾ ਹੈ ਤੇ ਅਸੀਂ ਤਾਂ ਮੈਨੂੰ ਲੱਗਦਾ ਆ ਸਤੰਬਰ ਅਕਤੂਬਰ ਆਊਗਾ ਜੀ ਪਹਿਲਾਂ ਪਰਾਲੀ ਫਿਰ ਦੀਵਾਲੀ ਦਸਹਿਰਾ ਦਸਹਿਰਾ ਆਉਂਦੀ ਦੀਵਾਲੀ ਉਸ ਤੋਂ ਪਹਿਲਾਂ ਹੁੰਦੀ 20 ਦਿਨ ਦਸਹਿਰਾ ਪਹਿਲਾਂ ਹੁੰਦਾ 20 ਦਿਨ ਜਿਉਂ ਲੱਗਦਿਆਂ ਪਟਾਕੇ ਚਲਾਉਣ ਔਰ ਮੌਸਮ ਉਸ ਵੇਲੇ ਮੌਇਸਚਰ ਵਾਲਾ ਹੁੰਦਾ ਹੈ ਸਾਰਾ ਕੁਝ ਇੱਕ થી ਜੰਮੀ ਜਾਂਦਾ ਮੈਨੂੰ ਲੱਗਦਾ ਹੈ ਅਕਤੂਬਰ ਨਵੰਬਰ ਦਸੰਬਰ ਤੱਕ ਤਾਂ ਸੀ ਵੈਸੀ ਸਾਡੇ ਫੇਫੜੇ ਜਿਹੜੇ ਨੇ ਨਾ ਉਹ ਮੈਨੂੰ ਲੱਗਦਾ ਹੈ ਮੂੰਹ ਜਿਹੜੀ ਆਕਸੀਜਨ ਤਾਂ ਤਾਂ ਰਹੀ ਨਹੀਂ ਅਸੀਂ ਤਾਂ ਹੋਰ ਹੀ ਕਿਸੇ ਗੈਸ ਤੇ ਹੋ ਗਏ ਇੰਨਾ ਕਿਤੇ ਉਥੇ ਬੋਇੰਗ ਬੋਇੰਗ ਕੰਪਨੀ ਹੈ ਜਿਹੜੀ ਜਹਾਜ਼ ਬਣਾਉਂਦੀ ਹੈ ਬੋਇੰਗ ਨੇ ਕਿਤੇ ਬਿਨਾ ਦੱਸੇ ਜਾਂ ਬਿਨਾ ਟ੍ਰੀਟਡ ਪਾਣੀ ਕਿਤੇ ਸੈਟਲ ਦੇ ਵਿੱਚ ਡੰਪ ਕਰਤਾ ਮਿਲੀਅਨਸ ਦਾ ਜੁਰਮਾਨਾ ਹੋਇਆ ਜੀ ਮਿਲੀਅਨਸ ਦਾ ਇੰਨਾ ਆਪਣੇ ਪਾਣੀ ਨੂੰ ਇੰਨਾ ਆਪਣੀ ਹਵਾ ਨੂੰ ਇੰਨਾ ਆਪਣੇ ਵਾਤਾਵਰਨ ਨੂੰ ਪਿਆਰ ਕਰ ਅਸੀਂ ਕਾਰਬਨ ਮੂਨੋਂ ਦਾ 61 ਤੇ ਹੋਗੇ ਜੀ ਕੋਈ ਗੱਲ ਨਹੀਂ ਖੰਗਜੀ ਹੋ ਗਈ ਫਿਰ ਕੀ ਹੁੰਦਾ ਸਾਹ ਹੋ ਗਿਆ ਫਿਰ ਕੀ ਹੁੰਦਾ ਦਮਾ ਜਾ ਹੋ ਗਿਆ ਫਿਰ ਕੀ ਹੁੰਦਾ ਅੱਗ ਲਾ ਦਿੰਨਿਆ ਸਕੂਟਰ 'ਚ ਸਕੂਟਰ ਵੱਜਦਾ ਬੱਸ 'ਚ ਬੱਸ ਵੱਜਦੀ ਹੈ ਕੌਣ ਜ਼ਿੰਮੇਵਾਰ ਹੈ ਜਨਾਬ ਕੋਈ ਤਾਂ ਦੇਖੋ ਕੋਈ ਤਾਂ ਹਟਾਈਏ ਕਿਵੇਂ ਨਾ ਕਿਵੇਂ ਤਾਂ ਲੋਕਾਂ ਨੂੰ ਸਮਝਾਈਏ ਵਾਤਾਵਰਨ ਨੂੰ ਸੰਭਾਲੀਏ ਵਾਤਾਵਰਨ ਤੋਂ ਬਿਨਾ ਕੀ ਕਰਨਾ ਹੈ ਮੰਗਲ ਗ੍ਰਹਿ ਤੇ ਵਾਤਾਵਰਨ ਹੀ ਨਹੀਂ ਹੈਗਾ ਨਹੀਂ ਤਾਂ ਮੰਗਲ ਗ੍ਰਹਿ ਤੇ ਜਾ ਵੜਦੇ ਆਪਾਂ ਹੁਣ ਤੱਕ ਇੱਥੇ ਵਾਤਾਵਰਨ ਹੈ ਆਕਸੀਜਨ ਤੋ ਮੇਰਾ ਮਤਲਬ ਕਹਿਣ ਦਾ ਇਹ ਹੈ ਕਿ ਸਾਨੂੰ ਚਾਹੇ ਕਿਉਂਕਿ ਗੁਰੂ ਸਾਹਿਬ ਨੇ ਲਿਖਿਆ ਹੈ ਹਰ ਗ੍ਰੰਥ ਦੇ ਵਿੱਚ ਲਿਖਿਆ ਹੈ ਹਵਾ ਬਾਰੇ ਪਾਣੀ ਬਾਰੇ ਮਾਨਵਤਾ ਬਾਰੇ ਮਨੁੱਖਤਾ ਬਾਰੇ ਹਰ ਗ੍ਰੰਥ ਚ ਲਿਖਿਆ ਕਿਉਂ ਤੋਂ ਬਿਨਾ ਨਹੀਂ ਰਹਿ ਸਕਦੇ ਸੋ ਮੈਂ ਮੇਰੇ ਸਾਥੀ ਮੇਰੇ ਸਾਰੇ ਬੈਠੇ ਨੇ ਕਿ ਸਖਤ ਤੋਂ ਸਖਤ ਸਜ਼ਾ ਜਿੰਨਾ ਗ੍ਰੰਥਾਂ ਤੋਂ ਅਸੀਂ ਸਿੱਖਿਆ ਲੈਨੇ ਆ ਜਿੰਨਾ ਪਵਿੱਤਰ ਧਾਰਮਿਕ ਗ੍ਰੰਥਾਂ ਚੋਂ ਅਸੀਂ ਮਾਨਵਤਾ ਦੀ ਸਰਵਤ ਦੇ ਭਲੇ ਦੀ ਸਿੱਖਿਆ ਲੈਨੇ ਆ ਜਿਹੜਾ ਉਹਨਾਂ ਨੂੰ ਅੱਗ ਲਾਉਂਦਾ ਹੈ ਉਹਨਾਂ ਦੀ ਬੇਅਦਬੀ ਕਰਦਾ ਹੈ ਉਹਨਾਂ ਨੂੰ ਸਾੜਦਾ ਹੈ ਉਹਨਾਂ ਨੂੰ ਪਾਰਦਾ ਹੈ ਸਰੇ ਤੋਂ ਬਟਦਾ ਜੁਰਮੀ ਕੋਈ ਨਹੀਂ ਹੈਗਾ ਫਿਰ ਇਹਦਾ ਮਤਲਬ ਜੋ ਸਾਨੂੰ ਆਉਣ ਵਾਲੀਆਂ ਪੀੜ੍ਹੀਆਂ ਵੀ ਸਿੱਖਣਗੀਆਂ ਇਹਦਾ ਮਤਲਬ ਜੇ ਸਾਡੇ ਸਾਡੀ ਸਿੱਖਿਆ ਨੂੰ ਹੀ ਕੋਈ ਪਾੜ ਦੂਗਾ ਕਿ ਤੁਸੀਂ ਆ ਪੜਨਾ ਨਹੀਂ ਜੱਕ ਅਸੀਂ ਤਾਂ ਜੇ ਕਰ ਲਓ ਸਾਡਾ ਕੀ ਕਰਨਾ ਇਸ ਤਾਂ ਹੀ ਕਰ ਦਾਂਗੇ ਸਰ ਬਹੁਤ ਧਾਰਮਿਕ ਭਾਵਨਾਵਾਂ ਭੜਕਦੀਆਂ ਨੇ 2015 ਦੇ ਵਿੱਚ ਵੱਡੀ ਘਟਨਾ ਹੋਈ ਸੀ ਬਰਗਾੜੀ ਬਾਈਬਲ ਕਲਾ ਕੋਟ ਕਪੂਰਾ ਮੈਂ ਨਹੀਂ ਕਹਿੰਦਾ ਕਿ ਕੀਨੇ ਕਰਾਈ ਸੀ ਕੌਣ ਸੀ ਹਜੇ ਤੱਕ ਅਸੀਂ ਉਹ ਕੇਸ ਪੜੀ ਜਾਂਦੇ ਆ ਜੀ ਕਿਉਂਕਿ ਜਿਨ੍ਹਾਂ ਨੇ ਕਰਾਈ ਸੀ ਉਹਨਾਂ ਦੀ ਸਰਕਾਰ ਸੀ ਉਸ ਤੋਂ ਬਾਅਦ ਜਿਨ੍ਹਾਂ ਦੀ ਆਈ ਉਹ ਵੀ ਉਹਨਾਂ ਦੀ ਸਰਕਾਰ ਸੀ ਕੀ ਸੀ ਵਿਗਾੜਤਾ ਜੀ ਜਾਈਏ ਕਿੱਧਰ ਹਣ ਅਸੀਂ ਚਲਾਨ ਪੇਸ਼ ਕੀਤੇ ਐ ਕੋਸ਼ਿਸ਼ ਕਰ ਰਹੇ ਹਾਂ ਜਨਾਬ ਜੀ ਐ ਗੁਟਕਾ ਸਾਹਿਬ ਨੂੰ ਮੱਥੇ ਲਾ ਕੇ ਜਿਨ੍ਹਾਂ ਨੇ ਸੌਆਂ ਚੱਕੀਆਂ ਸੀ ਉਹਨਾਂ ਨੇ ਕਰਾਈਏ ਤੇ ਬਾਅਦ ਦੇ ਵਿੱਚ ਕੁਦਰਤ ਹੈ ਕਹਿੰਦੇ ਨਾ ਕਿਸ ਨੂੰ ਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਕਿੱਧਰ ਗਏ ਫਿਰ ਮੈਂ ਕਹਿੰਦਾ ਇੱਥੇ ਵਾਲੇ ਵਕੀਲਾਂ ਤੋਂ ਜਿੱਤ ਜੋਗੇ ਇੱਥੇ ਮਹਿੰਗੇ ਵਕੀਲ ਕਰ ਲੋਗੇ ਇੱਥੇ ਗਵਾਹਾਂ ਨੂੰ ਮਕਰਾ ਲੋਗੇ ਪਰ ਮਾਤਮਾ ਵਾਲੀ ਕਚਹਿਰੀ 'ਚ ਕੀ ਕਰੋਗੇ ਫਿਰ ਉੱਥੇ ਅਮਲਾਂ ਦੇ ਹੋਣੇ ਨੇ ਨਵੇੜੇ ਕਿਸੇ ਨੇ ਤੇਰੀ ਜਾਤ ਪੁੱਛਣੀ ਉੱਥੇ ਤਾਂ ਅਮਲਾਂ ਦੀ ਹੋਣਗੇ ਨਾ ਜੀ ਕਰ ਲਓ ਜੋ ਕਰਨਾ ਇੱਥੇ ਕਰਕੇ ਕਿੱਥੇ ਜਾਓਗੇ ਫਿਰ ਨਰਕ ਸੁਰਗ ਕਿਤੇ ਤਾਂ ਹੈਗੇ ਸويس ਕਰਕੇ ਅਸੀਂ ਹਰ ਰੋਜ਼ ਨਤਮਸਤਕ ਹੋਨੇ ਆ ਬਿਲਕੁਲ ਸਹੀ ਕਹਾ ਮੇਰੇ ਸਾਥੀ ਨੇ ਕਿ ਆਪਾਂ ਕੌਣ ਹੁੰਨੇ ਆ ਵੀ ਉਹ ਉਹਨਾਂ ਦੀ ਰੱਖਿਆ ਵਾਸਤੇ ਕਾਨੂੰਨ ਬਣਾਉਣ ਵਾਲੇ ਆਪਾਂ ਤਾਂ ਹਰ ਰੋਜ਼ ਉਹਨਾਂ ਮੂਰੇ ਨਤਮਸਤਕ ਹੋਨੇ ਆ ਪਰਮਾਤਮਾ ਸਾਡੇ ਪਰਿਵਾਰ ਦੀ ਸੁਰੱਖਿਆ ਕਰੀ ਤੇ ਆਪਾਂ ਉਹਨਾਂ ਦੀ ਸੁਰੱਖਿਆ ਦਾ ਕਾਨੂੰਨ ਬਣਾਈ ਜਾਂਦੇ ਆ ਮਤਲਬ ਆ ਹਾਲਾਤ ਹੋ ਗਏ ਹੋ ਗੁਰੂ ਸਾਹਿਬ ਨੇ ਸਾਡੀ ਰੱਖਿਆ ਕਰਨੀ ਹੈ ਗ੍ਰੰਥਾਂ ਨੇ ਸਾਡੀ ਰੱਖਿਆ ਕਰਨੀ ਹੈ ਤੇ ਅਸੀਂ ਉਹਦੀ ਰੱਖਿਆ ਦਾ ਕਾਨੂੰਨ ਬਣਾਈ ਜਾਂਦੇ ਆ ਤੇ ਅਸੀਂ ਵੱਡੇ ਹੋ ਗਏ ਦਾ ਮਤਲਬ ਤੋਂ ਬੰਦਾ ਹੈ 70 ਦੀ ਐਵਰੇਜ ਹੈ ਉਹ ਕਹਿੰਦਾ ਬੰਦੇ ਤੁਝੇ ਪਤਾ ਨਹੀਂ ਆਪਣੇ ਮਲਾਲ ਕਾ ਬੰਦੇ ਤੁਝੇ ਪਤਾ ਨਹੀਂ ਆਪਣੇ ਮਲਾਲ ਕਾ ਪਲ ਕੀ ਖਬਰ ਨਹੀਂ ਸਮਾਨ 80 ਸਾਲ ਕਾ ਅਗਲਾ ਸਾ ਆਵੇ ਨਾ ਆਵੇ ਇਹਦਾ ਤਾਂ ਪਤਾ ਨਹੀਂ ਪਲੈਨੀਆਂ 80 ਸਾਲ ਦੀਆਂ ਆਪਾਂ ਰੋਜ਼ ਦੇਖਦੇ ਆਂ ਵੀਡੀਓ ਕਿ ਜਿੰਮ ਕਰਦਾ ਕਰਦਾ ਮੁੰਡਾ ਡਿੱਗ ਪਿਆ ক্রিকেট ਖੇਡਦਾ ਖੇਡਦਾ ਮੁੰਡਾ ਡਿੱਗ ਪਿਆ ਬਾ ਖਤਮ ਸੋ ਥੋੜਾ ਜਿਆ ਬੰਦੇ ਨੂੰ ਥੋੜਾ ਜਿਆ ਬੰਦਾ ਬਣ ਕੇ ਰਹਿਣਾ ਚਾਹੀਦਾ ਉਹ ਆਪਣੇ ਆਪ ਨੂੰ ਕੱਲ ਜਿਸ ਤਰ੍ਹਾਂ ਡਾਕਟਰ ਬਲਜੀਤ ਕਹਿੰਦੇ ਸੀਗੇ ਕਿ ਬੰਦੇ ਦੇ ਸਾਰੇ ਕਾਨੂੰਨ ਹੀ ਬੰਦਿਆਂ ਦੇ ਬੰਦਿਆਂ ਖਿਲਾਫ ਨੇ ਬਸ ਹੋਰ ਤਾਂ ਕੋਈ ਹੈ ਹੀ ਨਹੀਂ ਕਾਨੂੰਨ ਬਾਕੀ ਸਾਰਿਆਂ ਨੂੰ ਅਸੀਂ ਸਮਝ ਲਿਆ ਵੀ ਇਹ ਤੇ ਇਹ ਕੌਣ ਨੇ ਧਰਤੀ ਤੇ ਬਸ ਅਸੀਂ ਕੱਲੀ ਆਏ ਆ ਸਾਡੇ ਕੋਲੇ ਗੁਰੂ ਗ੍ਰੰਥ ਸਾਹਿਬ ਵਰਗਾ ਖਜ਼ਾਨਾ ਹੈ ਸਾਡੇ ਕੋਲੇ ਭਗਵਤ ਗੀਤਾ ਹੈ ਸਾਡੇ ਕੋਲੇ ਰਮਾਇਣ ਹੈ ਸਾਡੇ ਕੋਲੇ ਕੁਰਾਨ ਸ਼ਰੀਫ ਹੈ ਸਾਡੇ ਕੋਲੇ ਜੈਨ ਧਰਮ ਦੇ ਸਾਡੇ ਕੋਲੇ ਬਹੁਤ ਬਹੁਤ ਧਰਮਾਂ ਦੇ ਗ੍ਰੰਥ ਪਏ ਨੇ ਗੱਲਾਂ ਉਹਦੇ 'ਚ ਉਹੀ ਲਿਖੀਆਂ ਹੋਈਆਂ ਨੇ ਕੱਢ ਲਓ ਸੈਂਟਰਲ ਆਈਡੀ ਹੈ ਜਿਹਨੂੰ ਕੇਂਦਰੀ ਭਾਵ ਕਹ ਦਿੰਦੇ ਆ ਪੰਜਾਬੀ 'ਚ ਕੇਂਦਰੀ ਭਾਵ ਕੱਢੋਂਗੇ ਕੇਂਦਰੀ ਭਾਵ ਇੱਕੋ ਹੀ ਨਿਕਲਦਾ ਹੈ ਜਿਓ ਔਰ ਜੀਨੇ ਦੋ ਕਿਸੇ ਦਾ ਹੱਕ ਨਾ ਮਾਰੋ ਪਲਾ ਕਰੋਗੇ ਤਾਂ ਥੋੜਾ ਪਲਾ ਹੋ ਜਾਊਗਾ ਜੇ ਕਿਤੇ ਹੱਕ ਮਾਰੋਗੇ ਥੋੜਨਾ ਹੋ ਜਾਊਗਾ ਮੈਂ ਸਪੀਕਰ ਸਾਹਿਬ ਸਾਡੇ ਪਿੰਡ ਚ ਪੰਚਾਇਤ ਚ ਹੁਣ ਤਾਂ ਚਲੋ ਅਸੀਂ ਰੱਬ ਨੂੰ ਟੱਬ ਸਮਝਣ ਲੱਗ ਗਏ ਨਾ ਹੁਣ ਤਾਂ ਅਸੀਂ ਰੱਬ ਦੀ ਮੰਨਣੋਂ ਹੀ हट ਗਏ ਨਾ ਮੈਂ ਪੰਚਾਇਤ ਦੇ ਵਿੱਚ ਮੈਂ ਛੋਟਾ ਜਿਹਾ ਹੁੰਦਾ ਸੀ 11 12 12 13 ਦਾ ਹੋਊਗਾ ਮੈਂ ਪੰਚਾਇਤ ਜਾਂਦਾ ਰਹਿੰਦਾ ਸੀ ਮੈਨੂੰ ਪੰਚਾਇਤ ਜਾਣ ਦਾ ਸ਼ੌਂਕ ਸੀਗਾ ਜੀ ਤਾਂ ਇਹ ਤਾਂ ਮੈਂ ਇਸ ਪੰਚਾਇਤ 'ਚ ਬੈਠਾ ਹਾਂ ਮੈਂ ਗੁਰੂ ਸਾਹਿਬ ਗੁਰਦੁਆਰਾ ਸਾਹਿਬ ਵੱਲ ਹੱਥ ਕਰਕੇ ਫੈਸਲੇ ਹੁੰਦੇ ਦੇਖਿਆ ਜੀ ਕਿਸੇ ਦੇ ਚੋਰੀ ਦਾ ਇਲਜ਼ਾਮ ਲੱਗਿਆ ਵੀ ਮੋਟਰ ਤਾਂ ਚੋਰੀ ਕੀਤੀ ਹੈ ਸਾਡੀ ਓਮ ਜੀਨੀ ਮੋਟਰ ਚੋਰੀ ਹੋਈ ਉਹ ਕਹਿੰਦਾ ਗੁਰਦੁਆਰਾ ਸਾਹਿਬ ਨਾਲ ਹੱਥ ਕਰਦੇ ਮੈਂ ਮੰਨ ਜੂ ਤਾਂ ਨਹੀਂ ਕੀਤੀ ਬੰਦਾ ਕਰਦਾ ਨਹੀਂ ਸੀ ਜੀ ਉਹ ਚੋ ਜਿਉ ਚੋਰ ਹੁੰਦਾ ਸੀ ਜੇ ਸੱਚਾ ਹੁੰਦਾ ਸੀ ਉਹ ਕਹਿੰਦਾ ਮੈਂ ਗੁਰਦੁਆਰਾ ਸਾਹਿਬ ਨਾਲ ਹੱਥ ਕਰਦਾ ਮੇਰੇ ਤੇ ਇਲਜ਼ਾਮ ਲੱਗਦਾ ਮੈਂ ਨਹੀਂ ਕਿਹਾ ਲੋਕ ਮੰਨ ਲੈਂਦੇ ਸੀ ਅਸੀਂ ਤਾਂ ਉਹ ਬੰਦੇ ਆ ਕਿ ਗੁਰੂ ਸਾਹਿਬ ਦੇ ਨਿਸ਼ਾਨ ਸਾਹਿਬ ਨਾਲ ਹੱਥ ਕਰਕੇ ਸਾਨੂੰ ਸੱਚਾ ਜਾਂ ਝੂਠਾ ਸਾਬਤ ਅਸੀਂ ਇੱਕ ਦੂਜੇ ਨੂੰ ਬਰੀ ਵੀ ਕਰ ਦਿੰਨੇ ਆ ਸਾਡੇ ਉਹਨਾਂ ਗੁਰੂ ਗ੍ਰੰਥ ਸਾਹਿਬਾਂ ਦੀ ਬੇਅਦਬੀ ਸਾਡੀ ਹੋਈ ਜਾਊਗੀ ਅਸੀਂ ਬਾਪੂ ਮੰਨਦੇ ਆਂ ਸਪੀਕਰ ਸਾਹਿਬ ਅਸੀਂ ਬਾਪੂ ਕਹਿੰਨੇ ਆਂ ਆਪਣੇ ਗੁਰੂ ਗ੍ਰੰਥ ਸਾਹਿਬ ਨੂੰ ਜੇ ਸਾਡਾ ਬਾਪੂ ਸਾਡੇ ਘਰ ਹੀ ਸੇਫ ਨਹੀਂ ਹੈਗਾ ਫਿਰ ਹੋਰ ਕਿੱਥੋਂ ਅਸੀਂ ਉਹਦੀ ਰੱਖਿਆ ਦੀ ਉਮੀਦ ਕਰਾਂਗੇ ਹੋਰ ਕਿੱਥੋਂ ਕਿੱਥੇ ਜਾ ਕੇ ਜਾਇਆ ਤੇ ਰੱਖਿਆ ਕਰਾਂਗੇ ਸੁੱਕਟ-ਕਟੇ ਇਸ ਕਿ ਪੇਚ ਤਾਂ ਸੀ ਜਿੱਥੇ ਗੁਰੂ ਸਾਹਿਬ ਨੇ ਰਚਨਾ ਰਚੀਆਂ ਜਿੱਥੇ ਬਹਿ ਬਹਿ ਕੇ ਲਿਖੇ ਅਸੀਂ ਘਟੂ ਘਟ ਉੱਥੇ ਤਾਂ ਸੀ ਕਾਨੂੰਨ ਬਣਾਈਏ ਕਿ ਇਹਨੂੰ ਹੱਥ ਨਹੀਂ ਲਾ ਸਕਦਾ ਕੋਈ ਜਿਹੜਾ ਇਹਦੇ ਨਾਲ ਕੋਈ ਵੀ ਅਜਿਹੀ ਕੰਦੀ ਕੋਸ਼ਿਸ਼ ਕਰੂਗਾ ਫਿਰ ਉਹ ਬਾਹਰ ਨਹੀਂ ਆ ਸਕਦਾ ਸਜ਼ਾ ਹੋਊਗੀ ਹਾਂ ਕਿਉਂਕਿ ਕਾਨੂੰਨ ਬਹੁਤ ਵੱਡਾ ਹੈ ਮੇਰੇ ਕੁਝ ਸਾਥੀਆਂ ਨੇ ਵੀ ਸਵਾਲ ਠਾਏ ਨੇ ਮੈਂ ਸਪਿਕਰ ਸਾਹਿਬ ਇਹ ਕਹਿਣਾ ਕਿ ਸਾਰੇ ਮੈਂਬਰਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਮੈਂ ਪ੍ਰਸਤਾਵ ਕਰਦਾ ਕਿ ਪੰਜਾਬ ਪਵਿੱਤਰ ਧਾਰਮਿਕ ਗ੍ਰੰਥਾਂ ਦੇ ਬទ ਜਿਹੜਾ ਇਹ ਅਪਰਾਧਾਂ ਦੀ ਰੋਕਥਾਮ ਦਾ ਜਿਹੜਾ ਬਿੱਲ ਹੈ ਇਹਨੂੰ ਆਪਾਂ ਸਿਲੈਕਟ ਕਮੇਟੀ ਕੋਲੇ ਭੇਜ ਕੇ ਲੋਕਾਂ ਦੀ رائے ਲਈਏ ਬਾਲੀ ਕਾਲੀ ਨਾ ਕਰੀਏ ਆਪਾਂ ਜਿਸ ਤਰ੍ਹਾਂ ਬਹੁਤ ਸਾਰੇ ਸੁਝਾਅ ਇੱਥੇ ਵੀ ਆਏ ਨੇ ਵੀ ਆਇਨਾ ਕਰੋ ਇਹ ਚ ਆਹਾ ਗਲਤ ਹੈ ਚਾ ਸਹੀ ਹੈ ਧਾਰਮਿਕ ਜਥੇਬੰਦੀਆਂ ਹਰ ਇੱਕ ਧਰਮ ਦੀ ਜਥੇਬੰਦੀ ਨਾਲ ਗੱਲ ਕਰੀਏ ਔਰ ਪਬਲਿਕ opinion ਲਈਏ ਸਾਡੇ 3 ਕਰੋੜ ਲੋਕਾਂ ਦਾ ਕਿ ਜੀ ਇਹ ਇਹ ਚ ਅਸੀਂ ਕੀ ਕਰ ਸਕਦੇ ਹਾਂ ਕੀ ਪਤਾ ਕਿੱਥੋਂ ਕੋਈ ਵਧੀਆ ਗੱਲ ਵਧੀਆ ਸੁਝਾਅ ਮਿਲ ਜੇ ਤੇ ਮੈਂ ਚਾਹਾਂਗਾ ਸਰ ਟਾਈਮ ਬਾਉਂਡ ਤੁਸੀਂ ਕਰ ਦੋ 3 ਮਹੀਨੇ ਦਾ ਦੇ ਦਿਓ 4 ਮਹੀਨੇ ਦੇ ਦਿਓ ਪਰ ਤਿੰਨ ਚਾਰ ਮਹੀਨਿਆਂ ਦੇ ਵਿੱਚ ਆਪਾਂ ਪੰਜਾਬ ਦੀ ਹਰ ਕਿਸਮ ਦੀ ਜਨ